ਸਬਜ਼ੀ ਦਾ ਬੀਜ ਜਿਹੜਾ ਆਪਾਂ ਮੁੱਲ ਲਿਆਉਂਦੇ ਹਾਂ, ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਵੀ ਆਪਾਂ ਲੈ ਕੇ ਹੀ ਆਉਣਾ ਮੁੱਲ ਵਾਲਾ, ਅਤੇ ਆਪ ਦਾ ਵੀ ਰੱਖ ਸਕਦੇ ਹਾਂ। ਆਪਾਂ ਬੀਜ ਜਿਹੜੇ ਪਹਿਲਾਂ ਰੱਖੇ ਸੀਗੇ, ਸਾਰੇ ਆਪਣੇ ਬੀਜ ਗਮਾ ਲਏ, ਦੇਸੀ ਬੀਜ ਸੀਗੇ ਜਿਹੜੇ। ਜੇ ਉਹੀ ਬੀਜ ਆਪਾਂ ਸਾਂਭ ਕੇ ਰੱਖ ਗਏ। ਆਹ ਦੇਖ ਲਓ ਮੇਰੇ ਕੱਦੂ ਜਿਹੜੇ ਆ, ਬਲਬ ਕੱਦੂ ਹੈ, ਆਹ ਸਾਈਜ਼ ਆ ਨਾ ਜਿਹੜਾ ਬਲਬ ਕੱਦੂ ਦਾ, ਇਹੀ ਵੱਧ ਚੱਲਦੇ ਆ ਬਲਬ ਕੱਦੂ। ਜਿਹੜੇ ਗੋਲ ਕੱਦੂ ਆ, ਉਹ ਨਹੀਂ ਚੱਲਦੇ ਜ਼ਿਆਦੇ। ਆਹ ਇਹਦਾ ਬੀਜ ਰੱਖਿਆ ਹੋਇਆ ਕੱਦੂ, ਇੱਕ ਕੱਦੂ ਮੈਂ ਪਕਾ ਲਿਆ ਸੀ ਵੀ ਅਗਲੀ ਵਾਰ ਆਪਾਂ ਨੂੰ ਕੰਮ ਦੇ ਜੇ। ਅਤੇ ਹੁਣ ਬੀਜ ਜੇ ਕੋਈ ਵੀ ਤੋਰੀਆਂ ਆ ਗਈਆਂ, ਭਿੰਡੀ ਆ ਗਈ, ਬੀਜ ਆਪਦੇ ਹੀ ਰੱਖ ਲਓ, ਉਹੀ ਕੰਮ ਕਰੀ ਜਾਂਦਾ ਗਾਹਾਂ ਚੌਲਿਆਂ ਦਾ। ਮੈਂ ਤਾਂ ਸਾਰੀਆਂ ਆਈਟਮਾਂ ਆਪਦੇ ਹੀ ਬੀਜ ਰੱਖਦਾ ਹੁੰਦਾ ਅਤੇ ਆਹੀ ਬੀਜ ਮੈਂ ਰੱਖਿਆ ਸੀ ਪਹਿਲਾਂ ਵੀ, ਅਤੇ ਬੱਲਾਂ ਬਹੁਤ ਵੇਚੀਆਂ ਪਿੰਡ 'ਚ ਵੀ ਗਈਆਂ, ਬੁੱਧਵਾਰ 'ਤੇ ਟਰੈਕਟਰਾਂ ਵਾਲੀ ਮੰਡੀ 'ਤੇ ਲਿਆਂਦਾ ਰਿਹਾ ਬੱਲਾਂ ਸਾਰੇ ਤਰ੍ਹਾਂ ਦੀਆਂ, ਕੱਦੂ, ਕਰੇਲਾ, ਪੇਠਾ, ਤੋਰੀ, ਸਾਰੇ ਮੈਂ ਆਈਟਮਾਂ ਸੀਗੀਆਂ ਮੰਨ ਲਓ। ਅਤੇ ਹੁਣ ਸੰਭਾਲ ਕਰਨੀ ਪੈਂਦੀ ਇਹਨਾਂ ਦੀ। ਉਹੀ ਜਿਹੜਾ ਮੈਂ ਬੱਲਾਂ ਵੇਚੀਆਂ ਸੀ, ਉਹੀ ਬੱਲਾਂ ਮੇਰੇ ਲੱਗੀਆਂ ਹੋਈਆਂ ਖੇਤ ਦੇ ਵਿੱਚ ਹੁਣ ਵੀ। ਉਹ ਤਾਂ ਹੁਣ ਜੇ ਆਪਾਂ ਸਾਂਭ ਹੀ ਨਾ ਸਕੀਏ, ਉਹਦੇ ਤਾਂ ਮੇਰੇ ਕੋਈ ਸਾਰੇ ਨਹੀਂ। ਜੇ ਬਾਲਾਂ ਆਪਾਂ ਲੈ ਗਏ, ਉਹਨੂੰ ਪਾਣੀ ਦੀ ਕਮੀ ਛੱਡਤੀ ਜਾਂ ਕੋਈ ਹੋਰ, ਉਹ ਕਿ ਕੋਈ ਰੇਹਾਂ ਪਾਉਣ ਦੀ ਲੋੜ ਨਹੀਂ, ਸੁੱਕੀ ਰੂੜੀ ਦੀ ਰੇਹ ਜ਼ਰੂਰ ਪਾ ਦਿਓ, ਉਹ ਵੀ ਥੋੜ੍ਹਾ ਥਾਂ ਛੱਡ ਕੇ ਨਾਲੋਂ।